ਤੁਹਾਡੇ ਫੋਨ ਦੀ ਜੇਕਰ Storage ਫੁੱਲ ਹੋ ਗਈ ਆ ਤਾਂ ਤੁਸੀਂ ਦੋ ਟ੍ਰਿਕ ਜ਼ਰੂਰ ਵਰਤੋ। ਕਿਹੜੀ ਟ੍ਰਿਕ ਆ? ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਤਾਂ ਆਪਾਂ ਕੀ ਕਰਨਾ, ਆਪਣੇ WhatsApp 'ਤੇ ਜਾਣਾ ਹੈ। WhatsApp 'ਤੇ ਜਾਣ ਤੋਂ ਬਾਅਦ ਤਿੰਨ ਬਿੰਦੂ ਬਣੇ 'ਤੇ ਕਲਿੱਕ ਕਰਨਾ, ਆਪਾਂ ਸੈਟਿੰਗ 'ਤੇ ਜਾਣਾ ਹੈ। ਸੈਟਿੰਗ 'ਤੇ ਜਾਣ ਤੋਂ ਬਾਅਦ ਆਪਾਂ ਥੱਲੇ ਜਾਣਾ Storage and data, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਮੈਨੇਜ ਸਟੋਰ 'ਤੇ ਆਪਾਂ ਜਾਣਾ ਹੈ। ਤੁਸੀਂ ਦੇਖ ਸਕਦੇ ਇੱਥੇ ਬਹੁਤ ਜਿਹੜੀ 5-5 6-6 ਮਹੀਨੇ ਹੈ ਨਾ, 7-7 ਮਹੀਨੇ ਪਹਿਲਾਂ ਆਪਾਂ ਚੈਟ ਕੀਤੀ ਹੋ ਕਿਸੇ ਨੇ, ਇੱਥੇ ਸਾਰੀ ਆ ਜਾਣੀ ਹੈ। ਤਾਂ ਇੱਥੇ ਮਤਲਬ ਜਿੰਨੀਆਂ ਵੀ ਚੈਟ ਜੋ ਫਾਈਲਾਂ ਵਗੈਰਾ ਇੱਥੇ ਸਿਲੈਕਟ ਕਰਕੇ ਤਾਂ ਤੁਸੀਂ ਡਿਲੀਟ ਵਗੈਰਾ ਕਰ ਸਕਦੇ। ਇਹਦੇ ਨਾਲ ਤੁਹਾਡੀ ਕਾਫੀ ਮੈਮਰੀ ਖਾਲੀ ਹੋ ਜਾਣੀ ਹੈ। ਤਕਰੀਬਨ 6-6 7-7 8-8 ਮਹੀਨੇ ਦੀ ਪੁਰਾਣੀ ਤੋਂ ਪੁਰਾਣੀ ਚੈਟ ਇੱਥੇ ਤੁਹਾਨੂੰ ਮਿਲ ਜਾਣੀ ਸਾਰੀ। ਤਾਂ ਤੁਸੀਂ ਇੱਥੋਂ ਡਿਲੀਟ ਕਰਨਾ ਪਹਿਲਾਂ ਸਾਰਾ ਇਹ। ਤਾਂ ਡਿਲੀਟ ਕਰਨ ਤੋਂ ਬਾਅਦ ਉਸ ਤੋਂ ਬਾਅਦ ਕੀ ਕਰਨਾ, ਆਪਾਂ ਬੈਕ ਆਉਣਾ ਹੈ। ਮੰਨ ਲਓ ਆਪਣੀ ਕੋਈ ਵੀ ਐਪ ਹੈ, ਜਿੰਨੀਆਂ ਵੀ ਐਪਾਂ ਹੈਗੀਆਂ ਸਾਰੀਆਂ ਆਪਾਂ ਫੇਸਬੁੱਕ, ਇੰਸਟਾਗ੍ਰਾਮ, WhatsApp ਚਲਾਉਂਦੇ ਹਾਂ। ਆਪਾਂ ਇਹ ਕਰਨਾ ਇੱਦਾਂ ਉਂਗਲੀ ਦੇ ਨਾਲ ਇੱਦਾਂ ਪ੍ਰੈਸ ਕਰਕੇ ਰੱਖਣਾ। ਰੱਖਣ ਤੋਂ ਬਾਅਦ ਜਦੋਂ ਆਹ ਚੀਜ਼ ਆ ਜਾਣੀ ਉੱਪਰ ਤੁਸੀਂ ਦੇਖ ਸਕਦੇ ਇੱਕ ਉੱਪਰ ਨਿਸ਼ਾਨ ਆ ਗਿਆ ਨਾ ਗੋਲੇ ਜਿਹਾ ਦਾ ਬਣਿਆ, ਇੱਥੇ ਆਪਾਂ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਕੀ ਕਰਨਾ, ਆਪਾਂ Storage 'ਤੇ ਜਾਣਾ। Storage 'ਤੇ ਜਾਣ ਤੋਂ ਬਾਅਦ ਆਪਾਂ ਦੇਖ ਸਕਦੇ ਕਲੀਅਰ ਕੈਚ ਆ ਗਿਆ ਨਾ ਥੱਲੇ, ਇੱਥੇ ਆਪਾਂ ਕਲੀਅਰ ਕੈਚ ਕਰ ਦੇਣਾ, ਇੱਥੇ ਜ਼ੀਰੋ ਹੋ ਜਾਣਾ। ਤਾਂ ਸਾਰੀਆਂ ਐਪਾਂ 'ਤੇ ਤੁਸੀਂ ਕਰਿਓ, ਦੇਖਿਓ ਤੁਹਾਡੀ ਕਿੰਨੀ ਮੈਮਰੀ ਜਿਹੜੀ ਖਾਲੀ ਹੋਣੀ ਆ। ਤਾਂ ਉਸ ਤੋਂ ਬਾਅਦ ਜਿਹੜੀ ਲਾਸਟ ਵਾਲੀ ਸੈਟਿੰਗ ਆਪਾਂ ਉਹ ਕਿਹੜੀ ਆ, ਆਪਾਂ ਇਹ ਕਰਨਾ, ਆਪਾਂ ਪਲੇ ਸਟੋਰ 'ਤੇ ਜਾਣਾ। ਪਲੇ ਸਟੋਰ 'ਤੇ ਜਾਣ ਤੋਂ ਬਾਅਦ ਆਪਾਂ ਪ੍ਰੋਫਾਈਲ 'ਤੇ ਜਾਣਾ ਹੈ। ਪ੍ਰੋਫਾਈਲ 'ਤੇ ਜਾਣ ਤੋਂ ਬਾਅਦ ਇੱਕ ਤੁਹਾਨੂੰ ਜ਼ਰੂਰੀ ਬੇਨਤੀ ਹੈ ਵੀ ਸਭ ਤੋਂ ਪਹਿਲਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਤੇ ਸ਼ੇਅਰ ਕਰਨ ਤੋਂ ਬਾਅਦ ਆਪਾਂ ਇਹ ਕਰਨਾ, ਇੱਥੇ ਸੈਟਿੰਗ 'ਤੇ ਜਾਣਾ। ਸੈਟਿੰਗ 'ਤੇ ਜਾਣ ਤੋਂ ਬਾਅਦ ਜਰਨਲ 'ਤੇ ਜਾਣਾ। ਜਰਨਲ 'ਤੇ ਜਾਣ ਤੋਂ ਬਾਅਦ ਆਪਾਂ ਤੇ ਇਹਦਾ ਥੱਲੇ ਦੇਖ ਸਕਦੇ ਹਾਂ ਆਟੋਮੈਟਿਕ ਐਪਸ ਆਨਾ ਵਾਲਾ ਹੈਗਾ, ਇਹਨੂੰ ਆਪਾਂ ਇੱਥੋਂ ਔਨ ਕਰ ਦੇਣਾ। ਤਾਂ ਇਹ ਜਿਹੜੀਆਂ ਸੈਟਿੰਗਾਂ ਤੁਸੀਂ ਆਪਣੇ ਫੋਨ ਦੇ ਵਿੱਚ ਕਰ ਲਓ, ਟ੍ਰਿਕਾਂ ਵਰਤੋ ਅਤੇ ਤੁਹਾਡਾ ਫੋਨ ਦੇਖੋ ਐਨ ਪੂਰਾ ਫਾਸਟ ਚੱਲੂਗਾ ਅਤੇ ਵਧੀਆ ਚੱਲੂਗਾ, Storage ਵੀ ਕਾਫੀ ਖਾਲੀ ਹੋ ਜਾਊਗੀ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।